ਸਾਖੀ। ਗੁਰੂ ਨਾਨਕ ਮਤਾ ਪੀਲੀਭੀਤ। ਹੁਣ ਇੱਥੋਂ ਵੀ ਟੁਰੇ, ਕਈ ਥਾਂ ਮੁਕਾਮ ਕਰਦੇ ਨਾਨਕਮਤੇ ਪਹੁੰਚੇ। ਇਸ ਥਾਂ ਦਾ ਨਾਂ ਪਹਿਲਾਂ ਗੋਰਖਨਾਥ ਗੋਰਖਮਤਾ ਸੀ। ਗੁਰੂ ਨਾਨਕ ਦੇਵ ਜੀ ਨੇ ਸਿੱਧਾਂ 'ਤੇ ਜਿੱਤ ਪਾ ਕੇ ਇਸ ਥਾਂ ਕੁਛ ਚਿਰ ਡੇਰਾ ਲਾਇਆ, ਤਦ ਤੋਂ ਨਾਮ ਨਾਨਕਮਤਾ ਹੈ। ਸਿੱਧ ਆਖਦੇ ਹਨ ਜੋਗੀਆਂ ਦੇ ਵੱਡੇ ਨੂੰ। ਇਹਨਾਂ ਨੇ ਗੁਰੂ ਜੀ ਨਾਲ ਵਿਚਾਰ ਤੇ ਸ਼ਾਸਤਰਾਂ ਦੇ ਝਗੜੇ ਕੀਤੇ ਸਨ ਤੇ ਹਾਰੇ ਸਨ। ਫੇਰ ਜੋਗੀਆਂ ਨੇ ਇੱਥੋਂ ਦੇ ਗੁਰੂ ਕੇ ਸੇਵਕ ਅਲਮਸਤ 'ਤੇ ਕੁਛ ਧੱਕਾ ਕੀਤਾ ਤਾਂ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਪਹੁੰਚੇ ਤੇ ਮਹੰਤ ਨੂੰ ਮਾਲਕ ਬਣਾਇਆ ਸੀ। ਇੱਥੇ ਹੁਣ ਗੁਰੂ ਨੰਦਨ ਜੀ ਟਿਕੇ, ਦੋ ਤ੍ਰੈ ਦਿਨ ਰਹਿ ਕੇ ਅੱਗੇ ਟੁਰ ਪਏ। ਮਹੰਤ ਤੇ ਗੁਰਸਿੱਖਾਂ ਨੂੰ ਨਿਹਾਲ ਕੀਤਾ। ਇੱਥੋਂ ਟੁਰ ਕੇ ਪੀਲੀਭੀਤ ਆਏ। ਇੱਥੇ ਇੱਕ ਵੱਡਾ ਪ੍ਰਤਾਪੀ ਆਦਮੀ ਗੁਰੂ ਕਾ ਸਿੱਖ ਸੀ। ਇਸ ਦਾ ਨਾਮ ਸੀ ਰਾਜਾ ਸ਼ਮਸ਼ੇਰ ਬਹਾਦਰ। ਇਹ ਛੇਵੇਂ ਗੁਰੂ ਜੀ ਗੁਰੂ ਜੀ ਦੇ ਸਿੱਖ ਰਾਜਾ ਬਾਜ ਬਹਾਦਰ ਦਾ ਪੁੱਤਰ ਸੀ। ਇਸ ਨੇ ਪੰਜ ਦਿਨ ਬੜੇ ਆਦਰ ਨਾਲ ਆਪ ਜੀ ਨੂੰ ਪਾਸ ਰੱਖਿਆ ਤੇ ਬੜੇ ਆਦਰ ਤੇ ਪਿਆਰ ਨਾਲ ਵਿਦਿਆ ਕੀਤਾ। ਰੱਬ ਰਾਖਾ।